ਅਤੇ ਹੁਣ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰਾਂਗੇ। ਇਹ ਦੇਖ ਸਕਦੇ ਹੋ ਕਿ ਇੱਕ ਲਗਜ਼ਰੀ ਜਿਹੜੀ ਕਿ ਬੱਸ ਹੈਗੀ ਹੈ, ਜੋ ਕਿ ayodhya ਦੇ ਜਿਹੜੇ ਕਿ ਭਗਤ ਜਾਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਬਣਾਈ ਗਈ ਹੈ। ਨਿਸ਼ੁਲਕ ਜਿਹੜੇ ਕਿ ਸ਼ਰਧਾਲੂ ਨੇ ਇਸ ਬੱਸ ਦੇ ਵਿੱਚ ਸਫ਼ਰ ਕਰਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਨੇ।
ਸਾਨੂੰ ਨਹੀਂ ਸੀ ਪਤਾ ਵੀ ਇਹ ਭਗਵਾਨ ਰਾਮ ਦੀ ਲੀਲਾ ਵੀ ਉਹ ਸਾਡੇ ਤੋਂ ਬਣਵਾ ਰਹੇ ਹੈ।
ਜੀ।
ਤੇ ਅਸੀਂ ਜਦੋਂ ਇਨ ਬਿਟਵੀਨ ਇਹ ਆ ਗਿਆ ਜੋ ਤੁਸੀਂ ਸੈਰਾਮਨੀ, ਹੈ ਨਾ, ਜੇ ਉਹ ਆਪਣੇ ਘਰੇ ਪਹੁੰਚ ਗਏ ਭਗਵਾਨ ਰਾਮ।
ਜੀ।
ਤੇ ਇਹ ਗੱਲਾਂ ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਯਾਰ ਕਮਾਲ ਹੈ, ਹਿੰਦੁਸਤਾਨ ਹੈ, ਹਿੰਦੂ ਆਪਾਂ ਹੈ, ਤੇ ਸਾਡੇ ਦੇਸ਼ 'ਚ ਹੀ ਸਾਡੇ ਭਗਵਾਨ ਦੇ ਲਈ ਜਿੱਥੇ ਜਨਮ ਹੋਇਆ ਵੀ ਉਹ ਜਗ੍ਹਾ ਹੀ ਹੈ ਨਹੀਂ ਗੀ।
ਜੇ ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ ਸਾਡੇ ਕੋਲੇ ਕਾਨਫਰੰਸ ਰੂਮ ਬਣਿਆ ਹੋਇਆ ਜੀ, ਜਿਹਦੇ ਵਿੱਚ ਕਿ ਟੀਵੀ ਵੀ ਨਾਲ ਲੱਗਿਆ ਹੋਇਆ ਹੈ, ਨਾਲ ਸਾਰਾ ਸਾਊਂਡ ਬਾਰਸ ਵਗੈਰਾ ਤੇ ਇੱਥੇ ਛੋਟੇ ਜਿਹੇ ਆਪਣੇ ਡਾਕੂਮੈਂਟਸ ਰੱਖਣ ਵਾਸਤੇ ਵੀ ਪਲੇਸ ਆਊਟ ਕੀਤੀ ਹੋਈ ਹੈ। ਤੇ ਇੱਥੇ ਮੀਟਿੰਗਸ ਵਗੈਰਾ ਲੈਂਦੇ ਆ, ਨਾਲ ਇੰਟਰਕਮ ਵਗੈਰਾ ਹੈ ਕਿ ਇੱਕ ਦੂਜੇ ਦੇ ਨਾਲ ਕੈਬਿਨਸ ਦੇ ਵਿੱਚ ਜੇ ਗੱਲ ਕਰਨੀ ਹੋਵੇ।
ਜੀ।
ਜੇ ਆਪਾਂ ਅੱਗੇ ਆਉਂਦੇ ਆ, ਜ਼ਮੀਨ ਤੇ ਤਾਂ ਧਰਤੀ ਮਾਂ ਤੇ ਤਾਂ ਕਰ ਹੀ ਰਹੇ ਸੀ, ਲੇਕਿਨ ਹੁਣ ਐਤਕੀ ਵੀਲਸ ਦੇ ਉੱਤੇ ਬਣਾਉਣ ਦਾ ਮੌਕਾ ਮਿਲਿਆ। ਤੇ ਫਾਦਰ ਸਾਹਿਬ ਨੇ ਸਾਰੀ ਸਕੈਚਿੰਗ ਕੀਤੀ ਹੈ, ਡਰਾਇੰਗ ਕੀਤੀ ਹੈ ਸਾਰੀ ਇਸ ਚੀਜ਼ ਦੀ। ਮੈਂ ਤੇ ਮੇਰੇ ਬ੍ਰਦਰ ਦਾ ਕੁਝ ਛੋਟਾ ਜਿਹਾ ਯੋਗਦਾਨ ਹੈ, ਬਟ ਮੈਜੋਰਿਟੀ ਆਫ ਸ਼੍ਰੀ ਗੁਲਸ਼ਨ ਕੁਮਾਰ ਜੀ ਦਾ ਹੀ ਇਹ ਆਈਡੀਆ ਰਿਹਾ ਹੈ। ਇਸ ਤੋਂ ਪਹਿਲੇ ਵੀ ਸਾਡੇ ਕੋਲੇ ਸੀਗੀ ਆਰਵੀ, ਬਟ ਉਹ ਥੋੜੀ ਛੋਟੀ ਸੀਗੀ। ਰਿਕੁਆਇਰਮੈਂਟਸ ਜਿਵੇਂ ਵੱਡੇ ਹੋ ਰਹੇ ਉਵੇਂ ਰਿਕੁਆਇਰਮੈਂਟਸ ਵਧਦੀਆਂ ਗਈਆਂ ਤੇ ਬੈਠੇ ਬੈਠੇ ਇਹਨੂੰ ਵੀ ਡਿਜ਼ਾਈਨ ਕੀਤਾ ਤੇ ਉਹਨੂੰ ਫਿਰ ਇੰਪਲੀਮੈਂਟ ਕਰਨ ਦੇ ਵਿੱਚ ਵੀ 8-9 ਮਹੀਨੇ ਲੱਗ ਗਏ। ਕਾਫੀ ਚੀਜ਼ਾਂ ਇੰਪੋਰਟ ਕੀਤੀਆਂ ਨੇ।
ਨਮਸਕਾਰ ਜੀ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ayodhya ਦੇ ਭਵਯ ਮੰਦਿਰ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ ਅਤੇ ਹਰ ਕੋਈ ਰਾਮ ਭਗਤ ayodhya ਵਿਖੇ ਦਿਵਯ ਮੰਦਿਰ ਦੇ ਵਿੱਚ ਪ੍ਰਭੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਜਿਹੜਾ ਕਿ ਚਾਹਵਾਨ ਹੈ। ਅਤੇ ਹੁਣ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰਾਂਗੇ। ਇਹ ਦੇਖ ਸਕਦੇ ਹੋ ਕਿ ਇੱਕ ਲਗਜ਼ਰੀ ਜਿਹੜੀ ਕਿ ਬੱਸ ਹੈਗੀ ਹੈ, ਜੋ ਕਿ ayodhya ਦੇ ਜਿਹੜੇ ਕਿ ਭਗਤ ਜਾਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਬਣਾਈ ਗਈ ਹੈ। ਨਿਸ਼ੁਲਕ ਜਿਹੜੇ ਕਿ ਸ਼ਰਧਾਲੂ ਨੇ ਇਸ ਬੱਸ ਦੇ ਵਿੱਚ ਸਫ਼ਰ ਕਰਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਨੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੀਅਲ ਐਸਟੇਟ ਕਾਰੋਬਾਰੀ ਜੀਕੇ ਯਾਨੀ ਕਿ ਗੁਲਸ਼ਨ ਕੁਮਾਰ ਜੀ ਜਿਹੜੇ ਨੇ, ਉਹਨਾਂ ਦੇ ਵੱਲੋਂ ਇਹ ਬੱਸ ਤਿਆਰ ਕੀਤੀ ਗਈ ਹੈ। ਪੂਰੀ ਲਗਜ਼ਰੀ ਲੁੱਕ ਹੈਗੀ ਹੈ, ਜਿਵੇਂ ਕਿ ਬੱਸ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਆਓ ਗੱਲਬਾਤ ਕਰ ਲੈਂਦੇ ਹਾਂ। ਜੈ ਸ਼੍ਰੀ ਰਾਮ ਜੀ।
jaishreeram ਜੀ।
jaishreeram.
ਜਿਸ ਤਰ੍ਹਾਂ ਦੇ ਨਾਲ ਮੈਂ ਜ਼ਿਕਰ ਕੀਤਾ ਕਿ ਹੁਣ ਜਿਹੜੇ ਭਗਤ ayodhya ਵਿਖੇ ਹਾਜ਼ਰੀ ਲਗਵਾਉਣਾ ਚਾਹੁੰਦੇ ਨੇ ਪ੍ਰਭੂ ਚਰਨਾਂ ਦੇ ਵਿੱਚ, ਨਿਸ਼ੁਲਕ ਇਸ ਬੱਸ ਦੇ ਵਿੱਚ ਸਫ਼ਰ ਕਰ ਸਕਦੇ ਨੇ। ਇਹ ਆਈਡੀਆ ਕਿਵੇਂ ਆਇਆ ਕਿ ਰਾਮ ਭਗਤਾਂ ਨੂੰ ਜਿਹੜਾ ਕਿ ਲਗਜ਼ਰੀ ਬੱਸ ਦੇ ਵਿੱਚ ਉਹਨਾਂ ਦੇ ਦਰਸ਼ਨਾਂ ਲਈ ਭੇਜਿਆ ਜਾਵੇ?
ਨਹੀਂ, ਇਹਦੇ 'ਚ ਕੋਈ ਆਈਡੀਆ ਨਹੀਂ ਆਇਆ, ਇਹ ਤਾਂ ਪ੍ਰਭੂ ਰਾਮ ਦੀ ਹੀ ਲੀਲਾ ਹੈ। ਮੈਂ 5-6 ਮਹੀਨੇ ਪਹਿਲਾਂ ਇਹ ਬੱਸ ਤਿਆਰ ਕਰਾ ਰਿਹਾ ਸੀ। ਅਸੀਂ ਸਾਡੀਆਂ ਇੱਥੇ ਮੈਂ ludhiana 'ਚ 20-25 ਹਜ਼ਾਰ ਫੈਮਲੀਜ਼ ਜਿੰਨੀਆਂ ਮੈਂ ਕਲੋਨੀਆਂ ਜੀਕੇ ਦੇ ਨਾਂ ਤੇ ਬਣਾਈਆਂ ਨੇ, ਉਹਨਾਂ ਵਿੱਚ ਰਹਿ ਰਹੀਆਂ ਨੇ।
ਜੀ।
ਤੇ ਸਾਡੀ ਜਦੋਂ ਅਸੀਂ ਨਵੀਂ ਸਾਈਟ ਲੈ ਕੇ ਕੋਈ ਕਾਲੋਨੀ ਡਿਵੈਲਪ ਕਰਦੇ ਹਾਂ ਤਾਂ ਉੱਥੇ ਦਫ਼ਤਰ ਬਣਦੇ ਟਾਈਮ ਲੱਗ ਜਾਂਦਾ।
ਜੀ।
ਤਾਂ ਉਹਦੇ ਲਈ ਅਸੀਂ ਸੋਚਿਆ ਵੀ ਚਲੋ ਇੱਕ ਮੋਬਾਈਲ ਆਫਿਸ ਕੰਮ ਜਿਵੇਂ ਹੈਗਾ ਇਹ ਤੁਸੀਂ ਦੇਖਿਆ ਬਣਾ ਲਈਏ।
ਹਾਂ।
ਉਸ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਵੀ ਇਹ ਭਗਵਾਨ ਰਾਮ ਦੀ ਲੀਲਾ ਵੀ ਉਹ ਸਾਡੇ ਤੋਂ ਬਣਵਾ ਰਹੇ ਹੈ।
ਜੀ।
ਤੇ ਅਸੀਂ ਜਦੋਂ ਇਨ ਬਿਟਵੀਨ ਇਹ ਆ ਗਿਆ ਜੋ ਤੁਸੀਂ ਸੈਰਾਮਨੀ, ਹਨਾ, ਜੇ ਉਹ ਆਪਣੇ ਘਰੇ ਪਹੁੰਚ ਗਏ ਭਗਵਾਨ ਰਾਮ।
ਜੀ।
ਤੇ ਇਹ ਗੱਲਾਂ ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਯਾਰ ਕਮਾਲ ਹੈ, ਹਿੰਦੁਸਤਾਨ ਹੈ, ਹਿੰਦੂ ਆਪਾਂ ਹੈ, ਤੇ ਸਾਡੇ ਦੇਸ਼ 'ਚ ਹੀ ਸਾਡੇ ਭਗਵਾਨ ਦੇ ਲਈ ਜਿੱਥੇ ਜਨਮ ਹੋਇਆ ਵੀ ਉਹ ਜਗ੍ਹਾ ਹੀ ਹੈ ਨਹੀਂ ਗੀ।
ਜੀ।
ਹਨਾ, ਵੀ ਇਸ ਲਈ ਉਹ ਵੀ ਇਦਾਂ ਕਿੰਨੀਆਂ ਹੀ ਪੀੜ੍ਹੀਆਂ, I think so, ਉਹਨਾਂ ਦੇ ਅੱਗੋਂ ਫਾਦਰ ਵੀ ਗੱਲਾਂ ਕਰਦੇ ਹੋਣੇ ਆ, ਹਨਾ, ਅਸੀਂ ਵੀ ਕਰਦੇ ਸੀ, ਕਰਦੇ ਕਰਦੇ ਇੱਥੇ ਤੱਕ ਆ ਗਏ।
ਜੀ।
ਉਹ ਇਹ ਤੇ ਫਿਰ ਇਸ ਦਿਨ, ਜਿਸ ਦਿਨ ਇਹ ਦਿਨ ਆਇਆ ਤਾਂ ਅਸੀਂ ਸੋਚਿਆ ਚੱਲੀਏ ਪਹਿਲਾਂ ਭਗਵਾਨ ਰਾਮ ਦੇ ਦਰਸ਼ਨ ਹੀ ਕਰਦੇ ਹਾਂ। ਇਹ ਆਈ ਉਦਣ ਹੈ ਜਿੱਦਣ 10 ਕੁ ਦਿਨ ਪਹਿਲਾਂ, ਤੇ ਅਸੀਂ ਇਸ ਕਰਕੇ ਫਿਰ ਇਹ ਵਿਚਾਰ ਆ ਗਿਆ ਵੀ ਚਲੋ ਆਪ ਤਾਂ ਕਰਨਾ ਹੀ ਹੈ ਤੇ ਨਾਲ ਲੋਕਾਂ ਨੂੰ ਦਰਸ਼ਨ ਕਰਾ ਕੇ ਪੁੰਨ ਖੱਟਾਂਗੇ।
ਜੀ। ਤੇ ਬਾਕੀ ਅੰਦਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਦੇਖ ਸਕਦੇ ਹੋ ਕਿ ਇਹ ਜਿਹੜੀ ਕਿ ਪੂਰੀ ਵੈਨ ਹੈਗੀ ਹੈ। ਆਓ ਦਿਖਾਉਂਦੇ ਹਾਂ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਵੀ। ਇਹ ਪੂਰਾ ਲਗਜ਼ਰੀ ਲੁੱਕ ਦਿੱਤੀ ਗਈ ਹੈਗੀ ਹੈ। ਕਿਹੜੇ ਕਿਹੜੇ ਭਾਈ ਇਹ 'ਚ ਸਹੂਲਤਾਂ ਮੌਜੂਦ ਨੇ? ਜੇਕਰ ਰਾਮ ਭਗਤ ਇਸ ਵੈਨ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ, ਕਿਹੜੀ ਕਿਹੜੀ ਸਹੂਲਤ ਰੱਖੀ ਗਈ ਹੈ?
ਪਹਿਲੀ ਗੱਲ ਤਾਂ Punjab AMP viewers ਨੂੰ jaishreeram, ਮੇਰੇ ਤੇ ਮੇਰੇ ਪਰਿਵਾਰ ਵੱਲੋਂ ਸਤਿ ਸ਼੍ਰੀ ਅਕਾਲ। ਤੇ ਜੇ ਆਪਾਂ ਗੱਲ ਜ਼ਿਕਰ ਚੱਲ ਰਿਹਾ ਤੁਹਾਡਾ ਵੈਨਿਟੀ ਵੈਨ ਨੂੰ ਲੈ ਕੇ, ਇਹਨੂੰ ਬਾਹਰ ਇਹ ਚੀਜ਼ ਨੂੰ ਬੜੀ ਹੀ ਪਪੂਲੈਰਿਟੀ ਦੇ ਨਾਲ ਦੇਖਿਆ ਜਾਂਦਾ, ਇਹਨੂੰ ਆਰਵੀ ਕਹਿੰਦੇ ਨੇ।
ਜੀ।
ਤੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਤੋਂ ਵਧੀਆ ਚੀਜ਼ ਇੱਕ ਬਣਾ ਕੇ ਆਪਣੀ ਰਿਕੁਆਇਰਮੈਂਟਸ ਨੂੰ ਮੀਟ ਕੀਤਾ ਜਾਵੇ।
ਜੀ।
ਜੇ ਆਪਾਂ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਸਾਡੇ ਕੋਲੇ ਕਾਨਫਰੰਸ ਰੂਮ ਬਣਿਆ ਹੋਇਆ ਜੀ, ਜਿਹਦੇ ਵਿੱਚ ਕਿ ਇੱਕ ਟੀਵੀ ਵੀ ਨਾਲ ਲੱਗਿਆ ਹੋਇਆ ਹੈ, ਨਾਲ ਸਾਰਾ ਸਾਊਂਡ ਬਾਰਸ ਵਗੈਰਾ, ਤੇ ਇੱਥੇ ਛੋਟੇ ਜਿਹੇ ਆਪਣੇ ਡਾਕੂਮੈਂਟਸ ਰੱਖਣ ਵਾਸਤੇ ਵੀ ਪਲੇਸ ਆਊਟ ਕੀਤੀ ਹੋਈ ਹੈ।
ਜੀ। ਜੀ।
ਤੇ ਇੱਥੇ ਮੀਟਿੰਗਸ ਵਗੈਰਾ ਲੈਂਦੇ ਆ, ਨਾਲ ਇੰਟਰਕਮ ਵਗੈਰਾ ਹੈ ਕਿ ਇੱਕ ਦੂਜੇ ਦੇ ਨਾਲ ਕੈਬਿਨਸ ਦੇ ਵਿੱਚ ਜੇ ਗੱਲ ਕਰਨੀ ਹੋਵੇ।
ਜੀ।
ਜੇ ਆਪਾਂ ਅੱਗੇ ਆਉਂਦੇ ਆ ਬੱਸ ਦੇ ਵਿੱਚ ਚੱਲਦੇ ਹੋਏ, ਤੇ ਇਹ ਸਾਡਾ ਲਾਊਂਜ ਬਣਿਆ ਹੋਇਆ ਹੈ। ਇਹ ਲਾਊਂਜ ਰਿਕਲਾਈਨਰਸ ਨੇ, ਜਿਹਦੇ ਵਿੱਚ ਕੀ ਇਹ ਸੀਟਾਂ ਵੀ ਖੁੱਲ ਜਾਂਦੀਆਂ ਨੇ, ਈਜ਼ੀ ਵੀ ਕੰਫਰਟ ਵੀ ਹੋ ਜਾਂਦੀਆਂ ਨੇ, bed ਵੀ ਬਣ ਜਾਂਦੇ ਨੇ।
ਜੀ।
ਤੇ ਇੱਥੇ ਵੀ ਪਰਸਨਲ ਲਾਊਂਜ ਜਿਹਨੂੰ ਕਹਿ ਲਓ, ਤੇ ਕਰਟਨਸ ਵਗੈਰਾ ਵੀ ਲੱਗੇ ਨੇ, ਮੋਟਰਾਈਜ਼ ਨੇ। ਡਿਫਿਕਲਟ ਤਾਂ ਜ਼ਰੂਰ ਸੀਗਾ ਬਣਾਉਣਾ ਤੇ ਬਟ ਪੋਸੀਬਲ ਹੋ ਗਿਆ ਸਾਰਾ ਕੁਝ। ਟੀਵੀਜ਼ ਲੱਗੇ ਹੋਏ ਨੇ। ਜੇ ਆਪਾਂ ਗੱਲ ਕਰੀਏ ਇੱਧਰਲਾ ਜਿਹੜੇ ਵੀ ਲੋਕ ਬੈਠਦੇ ਨੇ, ਇੱਧਰ ਟੀਵੀ ਇੰਜੋਏ ਕਰ ਲੈਂਦੇ ਨੇ, ਇੱਕ ਦੂਜੇ ਨਾਲ ਕ੍ਰਾਸਿੰਗ ਹੋ ਜਾਂਦੀ ਹੈ ਜਿਵੇਂ। ਤੇ
ਸੋ ਪੂਰੀ ਜਿਹੜੀ ਕਿ ਘਰ ਵਰਗੀ ਤੁਹਾਨੂੰ ਇੱਥੇ ਸਹੂਲਤ ਮਿਲੇਗੀ। ਬੈੱਡਰੂਮ ਵੀ ਹੈਗਾ ਆ, ਕੰਫਰਟ ਜ਼ੋਨ ਵੀ ਬਣਾਇਆ ਹੋਇਆ, ਕਿਚਨ ਤੱਕ ਵੀ ਇਸ ਜਿਹੜਾ ਕਿ ਬੱਸ ਦੇ ਵਿੱਚ ਬਣਾਇਆ ਹੋਇਆ ਹੈਗਾ।
ਬਿਲਕੁਲ ਜੀ, ਹੁਣ ਸਾਡਾ ਬੈਕਗ੍ਰਾਉਂਡ ਹੀ ਰੀਅਲ ਏਸਟੇਟ ਹੈ ਤੇ ਇਹ ਤਾਂ ਸਾਡਾ ਇੱਕ ਬੇਸਿਕ ਕਹਿ ਲਓ ਕਿ ਨੇਚਰ ਆਫ ਬਿਜ਼ਨਸ ਹੈ। ਜ਼ਮੀਨ ਤੇ ਤਾਂ, ਧਰਤੀ ਮਾਂ ਤੇ ਤਾਂ ਕਰ ਹੀ ਰਹੇ ਸੀ, ਲੇਕਿਨ ਹੁਣ ਐਤਕੀ ਵੀਲਸ ਦੇ ਉੱਤੇ ਬਣਾਉਣ ਦਾ ਮੌਕਾ ਮਿਲਿਆ। ਤੇ ਫਾਦਰ ਸਾਹਿਬ ਨੇ ਸਾਰੀ ਸਕੈਚਿੰਗ ਕੀਤੀ ਹੈ, ਡਰਾਇੰਗ ਕੀਤੀ ਹੈ ਸਾਰੀ ਇਸ ਚੀਜ਼ ਦੀ। ਮੈਂ ਤੇ ਮੇਰੇ ਬ੍ਰਦਰ ਦਾ ਕੁਝ ਛੋਟਾ ਜਿਹਾ ਯੋਗਦਾਨ ਹੈ, ਬਟ ਮੈਜੋਰਿਟੀ ਆਫ ਸ਼੍ਰੀ ਗੁਲਸ਼ਨ ਕੁਮਾਰ ਜੀ ਦਾ ਹੀ ਇਹ ਆਈਡੀਆ ਰਿਹਾ ਹੈ। ਹਮੇਸ਼ਾ ਹੀ ਉਹਨਾਂ ਨੇ ਆਊਟ ਆਫ the box ਚੀਜ਼ਾਂ ਕੀਤੀਆਂ ਨੇ, ਜੇ ਤੁਸੀਂ ਜਾਣਦੇ ਹੋ ਫਾਦਰ ਸਾਹਿਬ ਨੂੰ।
ਜੀ।
ਭਾਵੇਂ ਤੁਸੀਂ ਗੱਲ ਕਰੀਏ 2008-9 ਦੇ ਵਿੱਚ ਜਾ ਕੇ ਬੰਬੇ ਆਪਣੇ ਬ੍ਰਦਰ ਨੂੰ, ਮੇਰੇ ਬ੍ਰਦਰ ਨੂੰ ਬਾਲੀਵੁੱਡ ਮੂਵੀ ਦੇ ਵਿੱਚ ਫਾਈਨਾਂਸ ਕੀਤਾ ਤੇ ਪ੍ਰੋਡਿਊਸ ਕਰਕੇ ਮੂਵੀ ਵੀ ਰਿਲੀਜ਼ ਕੀਤੀ।
ਜੀ।
ਤੇ ਹਮੇਸ਼ਾ ਹੀ ਸੋਚ ਡਿਫਰੈਂਟ ਰੱਖੀ ਹੈ। ਇਸ ਤੋਂ ਪਹਿਲੇ ਵੀ ਸਾਡੇ ਕੋਲੇ ਸੀਗੀ ਆਰਵੀ, ਬਟ ਉਹ ਥੋੜੀ ਛੋਟੀ ਸੀਗੀ। ਰਿਕੁਆਇਰਮੈਂਟਸ ਜਿਵੇਂ ਵੱਡੇ ਹੋ ਰਹੇ ਹੋਏ, ਰਿਕੁਆਇਰਮੈਂਟਸ ਵਧਦੀਆਂ ਗਈਆਂ।
ਤੇ ਬੈਠੇ ਬੈਠੇ ਇਹਨੂੰ ਵੀ ਡਿਜ਼ਾਈਨ ਕੀਤਾ ਤੇ ਉਹਨੂੰ ਫਿਰ ਇੰਪਲੀਮੈਂਟ ਕਰਨ ਦੇ ਵਿੱਚ ਵੀ 8-9 ਮਹੀਨੇ ਲੱਗ ਗਏ। ਕਾਫੀ ਚੀਜ਼ਾਂ ਇੰਪੋਰਟ ਕੀਤੀਆਂ ਨੇ, ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਲਾਊਂਜ ਦੇ ਵਿੱਚ, ਡਾਊਨ ਸੀਲਿੰਗ, ਏਸੀ ਕੰਫਰਟ ਕਰਨ ਵਾਸਤੇ, ਹੀਟਰ, ਕੈਮਰਾਜ਼, ਟੀਵੀ ਦੀ ਜੇ ਆਪਾਂ, ਸੌਰੀ, ਰੈਫਰੀਜਰੇਟਰ ਦੀ ਗੱਲ ਕਰੀਏ, ਇੱਥੇ ਫਿਰ ਬਾਕਸਸ ਨੇ, ਇਹਦੇ ਵਿੱਚ ਤੁਸੀਂ ਆਪਣਾ ਸਮਾਨ ਵਗੈਰਾ ਵੀ ਨਾਲ ਇੰਸਟਾਲ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਅੱਗੇ ਚੱਲੀਏ ਬੱਸ ਦੇ ਵਿੱਚ ਕੰਟੀਨਿਊ ਕਰਦੇ ਹੋਏ, ਇਹ ਬੇਸਿਕਲੀ ਹੋਮ ਔਨ ਵੀਲਸ ਹੈ ਤੇ ਨਾਲੇ ਆਫਿਸ ਔਨ ਵੀਲਸ, ਇਹ ਕੁਆਲੀਫਾਈ ਦੋਨੋਂ ਚੀਜ਼ਾਂ ਕਰਦੀਆਂ ਨੇ। ਇਹ ਹੈਗਾ sofa ਕਮ ਬੈਡਰੂਮ ਤੇ ਇਹਦੇ ਵਿੱਚ ਕੀ ਹੈ ਜੀ, ਪ੍ਰੋਪਰ ਹੋਮ ਥੀਏਟਰ ਇੰਸਟਾਲਡ ਹੈ। ਤੁਸੀਂ ਪ੍ਰੋਪਰ ਜਿਵੇਂ ਆਪਣੇ ਲਾਊਂਜ ਦੇ ਘਰੇ ਬੈਠ ਕੇ ਜਿਵੇਂ ਤੁਸੀਂ ਆਪਣਾ ਮੂਵੀ Netflix, YouTube, Google Play ਜੋ ਵੀ ਤੁਸੀਂ ਯੂਜ਼ ਕਰਦੇ ਹੋ, ਇਹਦੇ ਤੇ ਸਾਰੀ ਚੀਜ਼ਾਂ ਚੱਲਦੀਆਂ ਨੇ ਇਹਦੇ ਤੇ। ਤੇ ਜੇ ਆਪਾਂ ਅੱਗੇ ਚੱਲੀਏ, ਸੇਮ ਉਸੇ ਪੈਟਰਨ ਦੇ ਉੱਤੇ ਇੱਥੇ ਵੀ ਡਾਊਨ ਸੀਲਿੰਗ ਹੈਗੀ about AC, heater and everything which comes out from here as well. ਅੱਗੇ ਕੰਟੀਨਿਊ ਕਰਦੇ ਹੋਏ ਜੀ, ਫਿਰ ਆਪਣੇ ਕੋਲ ਇੱਕ ਬੇਸਿਕ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਆਪਣੀ ਕਿਚਨ। ਕਿਚਨ ਦੇ ਵਿੱਚ ਆਪਣਾ ਮਾਈਕਰੋ ਓਵਨ ਵੀ ਲੱਗਿਆ ਹੋਇਆ ਤੇ ਨਾਲ ਚਿਮਨੀ ਐਂਡ ਛੋਟਾ ਜਿਹਾ ਇੰਡਕਸ਼ਨ ਵੀ ਹੈਗਾ ਤੇ ਨਾਲ ਹੀ ਇੱਧਰ ਆਪਣੇ ਇੱਕ ਟਾਇਲਟ ਵੀ ਹੈਗਾ, ਸ਼ਾਵਰ ਏਰੀਆ।
ਸੋ ਯਾਨੀ ਕਿ 10 ਤੋਂ 12 ਬੰਦੇ ਆਰਾਮ ਨਾਲ ਇੱਥੇ ਸਫ਼ਰ ਕਰ ਸਕਦੇ ਨੇ ਇਸ ਜੇਕਰ ਵੈਨਿਟੀ ਜਿਵੇਂ ਕਿ ਬਣਾਈ ਗਈ ਹੈਗੀ ਹੈ ਲਗਜ਼ਰੀ ਬੱਸ ayodhya ਦੇ ਵਿਖੇ ਜਾਣ ਦੇ ਲਈ।
ਬਿਲਕੁਲ ਜੀ, 12 ਲੋਕ ਤਾਂ ਐਨ ਕੰਫਰਟੇਬਲੀ ਜਿਵੇਂ ਕਹਿੰਦੇ ਨੇ ਕਿ ਆਪਣਾ ਜਾ ਸਕਦੇ ਨੇ ਆਰਾਮ ਨਾਲ ਲਗਜ਼ਰੀ ਮੋਡ ਦੇ ਵਿੱਚ। 900 ਕਿਲੋਮੀਟਰ ਦਾ ਸਫ਼ਰ ਹੈ, ਕਨੈਕਟੀਵਿਟੀ ਵੀ ਇੰਨੀ ਕੋਈ ਵਧੀਆ ਨਹੀਂ ਹੈਗੀ ਤੇ ਪਹਿਲੀ ਵਾਰੀ ਅਸੀਂ ਆਪ ਜਾ ਕੇ ਦੇਖਾਂਗੇ ਕਿ ਜਿਹੜੀ ਵੀ ਕਮੀ ਪੇਸ਼ੀ ਹੋਊਗੀ ਫਿਰ ਲੋਕਾਂ ਨੂੰ ਸੁਜੈਸਟ ਕਰਾਂਗੇ, ਲੋਕ ਉਸ ਅਕੋਰਡਿੰਗਲੀ ਅੱਗੇ ਜਾ ਸਕਦੇ ਨੇ।
ਸੋ ਕਿੰਨਾ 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 ਕੁ ਸਮਾਂ ਲੱਗਿਆ ਇਸ ਬੱਸ ਨੂੰ ਬਣਾਉਣ ਦੇ ਵਿੱਚ?
ਦੇਖੋ ਜੀ, ਕੁੱਲ ਟੋਟਲ ਜੇ ਆਪਾਂ ਗੱਲ ਕਰੀਏ 8 ਤੋਂ 9 ਮਹੀਨੇ ਲੱਗ ਗਏ ਐਂਡ 8-9 ਮਹੀਨੇ ਇੱਕ ਪਰਸਨਲ ਡੈਡੀਕੇਸ਼ਨ ਚਾਹੀਦੀ ਸੀ ਕਿਉਂਕਿ ਇੱਕ ਇੱਕ ਚੀਜ਼ ਇਕੱਠੀ ਕੀਤੀ ਗਈ ਹੈ।
ਕੱਲੀ ਕੱਲੀ ਚੀਜ਼ ਯਾਨੀ ਕਿ ਅਸੀਂ ਦੇਖੀਏ ਬਾਖੂਬੀ ਜਿਹੜੀ ਕਿ ਵਧੀਆ ਤੋਂ ਵਧੀਆ ਜਿਹੜੀ ਕੁਆਲਿਟੀ ਦੀ ਚੀਜ਼ ਇੱਥੇ ਲਿਆਂਦੀ ਗਈ ਹੈ। ਖੁਦ ਸਾਰਾ ਸਮਾਨ ਤੁਸੀਂ ਕਲੈਕਟ ਕੀਤਾ ਜਾਂ ਕਿਸੇ ਨੂੰ ਅੱਗੇ ਕਿਹਾ ਗਿਆ ਸੀ ਕਿ ਸਾਨੂੰ ਆਹ ਚੀਜ਼ ਬਣਾ ਕੇ ਦਿਓ?
ਨਹੀਂ ਜੀ, ਇਹ ਸਾਰੀ ਆਪਣੀ ਇੱਕ ਪਰਸਨਲ ਇਨਵੋਲਵਮੈਂਟ ਰਹੀ ਹੈ ਹਰ ਇੱਕ ਚੀਜ਼ ਦੇ ਵਿੱਚ। ਜੇ ਆਪਾਂ ਇੱਕ ਛੋਟੀ ਤੋਂ ਛੋਟੀ ਜਿਹੀ ਗੱਲ ਵੀ ਕਰੀਏ ਕਿ ਸਾਊਂਡ ਪ੍ਰੂਫਿੰਗ ਦੀ ਜੇ ਆਪਾਂ ਗੱਲ ਕਰੀਏ, ਜਿਹੜਾ ਬੰਦਾ ਜਾਂ ਜਿਹੜਾ ਵੀ ਇਨਸਾਨ ਉਧਰਲੀ ਕੈਬਿਨ 'ਚ ਬੈਠਾ, ਉਹ ਇੱਧਰਲੀ ਗੱਲ ਉਧਰ ਨਹੀਂ ਸੁਣ ਸਕਦਾ। It is like proper sound proofing ਵੀ ਕੀਤੀ ਗਈ ਹੈ ਇਹਦੇ ਵਿੱਚ। ਮਤਲਬ ਬਾਰੀਕੀਆਂ ਸਾਰੀਆਂ ਆਪ, ਕਿਉਂਕਿ ਪਰਸਨਲ ਯੂਜ਼ ਵਾਸਤੇ ਸੀਗੀ ਤੇ ਚੀਜ਼ਾਂ ਵੀ ਉਸੇ ਹਿਸਾਬ ਨਾਲ ਯੂਜ਼ ਕਰੀਆਂ ਨੇ ਸਾਰੀਆਂ। But definitely it was a task, but father Sahib did well for this and we are really proud of him that he is always thinking out of the box, and so we are, yes.
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਆਪਣੇ ਪਰਸਨਲ ਯੂਜ਼ ਵਾਸਤੇ ਬਣਾਈ ਗਈ ਸੀ, ਹੁਣ ਪ੍ਰਭੂ ਰਾਮ ਜੀ ਦੀ ਮਹਿਮਾ ਕਿ ਉਹਨਾਂ ਨੇ ਆਪਣੀ ਸੇਵਾ ਦੇ ਵਿੱਚ ਇਸ ਨੂੰ ਲਗਾਉਣ ਦਾ ਹੁਕਮ ਦਿੱਤਾ।
ਦੇਖੋ ਜੀ, ਬਹੁਤ ਲੋਕਾਂ ਨੇ 500 550 ਸਾਲਾਂ ਦੇ ਵਿੱਚ ਆਪਣੇ ਯੋਗਦਾਨ ਦਿੱਤੇ ਨੇ, ਬਲੀਦਾਨ ਦਿੱਤੇ ਨੇ ਇਸ ਗੱਲ ਨੂੰ ਪੋਸੀਬਲ ਬਣਾਉਣ ਵਾਸਤੇ। ਸਪੈਸ਼ਲੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਬੜਾ ਅਸੀਂ ਧੰਨਵਾਦ ਆਪਣੇ ਪ੍ਰਾਈਮ ਮਿਨਿਸਟਰ ਦੇ, ਜਿਨ੍ਹਾਂ ਨੇ ਕਿ ਬੜੇ ਹੀ ਛੋਟੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਪੋਸੀਬਲ ਕਰਕੇ ਦਿੱਤਾ। ਬਹੁਤ ਹੀ ਮਤਲਬ ਕਹਿ ਲਓ ਕਿ ਖੁਸ਼ੀ ਹੈ ਮੈਨੂੰ ਤੇ ਮੇਰੇ ਪਰਿਵਾਰ ਨੂੰ, ਇੰਨੀ ਕੁ ਖੁਸ਼ੀ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਔਰ ਇਹ ਇੱਕ ਇੱਦਾਂ ਦੀ ਛੋਟੀ, ਸਭ ਤੋਂ ਛੋਟੀ ਜਿਹੀ ਕਹਿ ਲਓ ਨਾ ਕਿ ਇੱਕ ਫੀਲਿੰਗ ਹੈ ਜਿਹੜੀ ਅਸੀਂ ਲੋਕਾਂ ਵੱਲ ਐਕਸਪ੍ਰੈਸ ਕਰ ਸਕਦੇ ਹਾਂ ਔਰ ਸਪੈਸ਼ਲੀ ਪ੍ਰਭੂ ਸ਼੍ਰੀ ਰਾਮ ਜੀ ਵੱਲ, ਜਿਹੜੀ ਕਿ ਸਾਡਾ ਇੱਕ ਐਕਸਪ੍ਰੈਸ਼ਨ ਜਿਹੜਾ ਕਿ ਮਿਨੀਮਮ ਟੂ ਮਿਨੀਮਮ ਅਸੀਂ ਇਹ ਗੱਲ ਕਰ ਰਹੇ ਹਾਂ ਤੇ ਸਾਨੂੰ ਇਸ ਚੀਜ਼ ਦਾ ਬੜਾ ਹੀ ਪ੍ਰਾਊਡ ਫੀਲਿੰਗ ਹੋ ਰਹੀ ਹੈ ਜੀ ਕਿ ਅਸੀਂ ਲੋਕਾਂ ਨੂੰ ਜਿੰਨੇ ਵੀ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹ ਸਾਡੇ ਮਾਧਿਅਮ ਜੇ ਜਾਣਾ ਚਾਹਣ ਤੇ ਡੈਫੀਨੇਟਲੀ।
ਹਾਂ, ਕਿਵੇਂ ਕੰਟੈਕਟ ਕਰ ਸਕਦਾ ਜੇ ਕੋਈ ਰਾਮ ਭਗਤ ਜਾਣਾ ਚਾਹੁੰਦਾ ਹੈ ਔਰ ਇਸ ਬੱਸ ਦਾ ਇਸਤੇਮਾਲ ਕਰਨਾ, ਕਿਵੇਂ ਤੁਹਾਡੇ ਨਾਲ ਕੰਟੈਕਟ ਕਰੇ?
ਦੇਖੋ ਜੀ, ਬਹੁਤ ਸੇ ਲੋਕਾਂ ਦੇ ਕਾਲਸ ਵੀ ਆ ਰਹੇ ਨੇ, ਕੁਐਰੀਜ਼ ਵੀ ਆ ਰਹੇ ਨੇ ਤੇ ਸਾਰੇ ਸ਼ਰਧਾਲੂਆਂ ਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਹਜੇ ਉੱਥੇ ਦਰਸ਼ਨ ਬੰਦ ਨੇ, ਮਤਲਬ ਉੱਥੇ ਰਸ਼ ਬਹੁਤ ਜ਼ਿਆਦਾ ਹੈ। ਅਸੀਂ ਜਾ ਰਹੇ ਹਾਂ, ਮਤਲਬ ਆਪਣੀ ਫੈਮਲੀਜ਼ ਦੇ ਨਾਲ। ਅਸੀਂ ਪਹਿਲੀ ਵਾਰੀ ਜਦੋਂ ਦਰਸ਼ਨ ਕਰਕੇ ਆਉਂਦੇ ਹਾਂ, ਫਿਰ ਜਿਹੜੇ ਵੀ ਹਰਡਲਸ, ਜਿਹੜੀ ਵੀ ਆਊਟਕਮਸ, ਜਿਹੜੀ ਵੀ ਪਰਮਿਸ਼ਨਸ ਲੈਣ ਵਾਲੀਆਂ, ਫਿਰ ਲੋਕਾਂ ਨੂੰ ਗਾਈਡ ਕਰਾਂਗੇ। ਤੇ ਇਸ ਪ੍ਰੋਸੈਸ ਨੂੰ ਮੈਨੂੰ ਲੱਗ ਰਿਹਾ ਕਿ ਮਹੀਨਾ ਕੁ ਦਾ ਸ਼ਾਇਦ ਮਿਨੀਮਮ ਲੱਗਣਾ ਚਾਹੀਦਾ ਹੈ, ਕਿਉਂਕਿ ਇਹ ਦਰਸ਼ਨ ਤਾਂ ਬਿਲਕੁਲ ਨਹੀਂ ਹੋ ਰਹੇ ਉੱਥੇ।
ਬਹੁਤ ਜ਼ਿਆਦਾ।
ਰਸ਼ ਹੀ ਬਹੁਤ ਹੈਗਾ ਉੱਥੇ। ਬਾਕੀ ਸ਼੍ਰੀ ਰਾਮਚੰਦਰ ਜੀ ਦੀ ਪ੍ਰਤਿਮਾ ਨੂੰ ਦੇਖਣ ਨੂੰ ਇੰਨਾ ਕੁ ਮਨ ਉਤਸ਼ਾਹ ਰਿਹਾ, ਮੈਂ ਕੀ ਦੱਸਾਂ ਤੁਹਾਨੂੰ।
ਸੋ ਬਾਕੀ ਦੇਖ ਸਕਦੇ ਹੋ ਕਿ ਕੱਲੀ ਕੱਲੀ ਜਿਹੜੀ ਕਿ ਇਹ ਚੀਜ਼ ਹੈ, ਬੇਹੱਦ ਸ਼ਾਨਦਾਰ ਹੈਗੀ ਹੈ। ਇਸ ਬੱਸ ਦੇ ਵਿੱਚ ਤੁਹਾਨੂੰ ਕਿਚਨ ਅਤੇ ਬੈੱਡਰੂਮ, ਹਰ ਚੀਜ਼ ਜਿਹੜੀ ਕਿ ਵਧੀਆ ਕੁਆਲਿਟੀ ਤੁਹਾਨੂੰ ਮਿਲੇਗੀ। ਸੋ ਤੁਸੀਂ ਵੀ ਜੇਕਰ ਇਸ ਬੱਸ ਦੇ ਜ਼ਰੀਏ ਜਾਣਾ ਚਾਹੁੰਦੇ ਹੋ ayodhya ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਦੀ, ਸੋ ਜੀਕੇ ਸਟੇਟ ਦੇ ਵਿੱਚ ਇਹ ਜਿਹੜੀ ਕਿ ਬੱਸ ਸਿੱਧਾ ਤੁਹਾਨੂੰ ayodhya ਦੇ ਦਰਸ਼ਨ ਕਰਾਵੇਗੀ। ਸੋ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।